ਜਦੋਂ ਤੀਰ ਚੱਲੇ ਪ੍ਰਭੂ ਰਾਮ ਦੇ, ਸ੍ਰੀ ਅਸੁਰਾਰਦਨ ਕੇ ਕਰ ਕੋ ਜਿਨ ਏਕ ਹੀ ਬਾਨ ਬਿਖੈ ਤਨ ਚਾਖਿਓ। ਜਿਹੜੇ ਅਸੁਰਾਂ ਨੂੰ ਮਾਰਨ ਵਾਲੇ, ਉਹਨਾਂ ਦੇ ਕਰ ਕਮਲਾਂ ਦੇ ਹੱਥਾਂ ਦਾ ਤੀਰ ਤੇ ਜਿਹਨੇ ਇੱਕ ਵਾਰ ਸਵਾਦ ਉਹਦਾ ਚੱਖ ਲਿਆ, ਭਾਜ ਸਕਿਓ ਭਾਜ ਸਕਿਓ ਨਾ ਪਿਰਿਓ ਹਠ ਕੈ ਪਟ, ਏਕ ਹੀ ਘਾਇ ਧਰਾ ਪਰ ਰਾਖਿਓ। ਹੁਣ ਉਹ ਭੱਜ ਤੇ ਸਕਦਾ ਨਹੀਂ ਸਾਹਮਣੇ ਆ ਕੇ, ਫਿਰ ਲੜਨਾ ਹੀ ਉਹਨੇ ਸਵੀਕਾਰ ਕੀਤਾ। ਤੇ ਜਦੋਂ ਫਿਰ ਲੜਨ ਲੱਗਾ ਨਾ ਆਮੋ ਸਾਹਮਣੇ, ਤੇ ਇੱਕੋ ਹੀ ਮਹਾਰਾਜ ਦਾ ਤੀਰ, ਇੱਕੋ ਹੀ ਘਾਵ ਤੇ ਇੱਕੋ ਹੀ ਵਾਰ ਦੇ ਨਾਲ ਫਿਰ ਧਰਤੀ ਦੇ ਉੱਤੇ ਉਹਨੂੰ ਰੱਖ ਲਿਆ, ਸਵਾ ਦਿੱਤਾ। ਛੇਦ ਸਨਾਹ ਸੁਬਾਹਨ ਕੋ ਸਰ, ਜਿਹੜੀਆਂ ਯੋਧਿਆਂ ਨੇ ਸੰਜੋਆਂ ਪਾਈਆਂ ਨੇ ਉਹਨਾਂ ਨੂੰ ਛੇਦ ਦਿੱਤਾ ਵਾ ਬਾਣਾਂ ਨੇ। ਓਟਨ ਕੋਟ ਕਰੋਟਣ ਨਾਖਿਓ, ਤੇ ਜਿਹੜੀ ਸਿਰਾਂ ਦੀ ਓਟ ਕਰੋਟ ਹੁੰਦੀ ਆ ਖੋਪੜੀ, ਖੋਪੜੀਆਂ ਦੀ ਜਿਹੜੀ ਓਟ ਟੋਪ ਨੇ, ਉਹਨਾਂ ਦੇ ਵਿੱਚ ਵੀ ਬੇਅੰਤੀ ਛੇਕ ਕਰ ਦਿੱਤੇ ਆ, ਆਰ ਪਾਰ ਤੀਰ ਹੋ ਗਏ। ਸੁਵਾਰ ਜੁਝਾਰ ਅਪਾਰ ਹਠੀ ਰਨ ਹਾਰ ਗਿਰੇ ਤਰ ਹਾਏ ਨ ਪਾਖਿਓ। ਬੜੇ ਬੜੇ ਸਵਾਰ, ਸ਼ਾਹ ਸਵਾਰ ਜ਼ਮੀਨ ਤੇ ਡਿੱਗ ਪਏ। ਅਪਾਰ ਹਠੀ, ਜਿਨ੍ਹਾਂ ਦੇ ਹੱਠ ਦਾ ਪਾਰਾਵਾਰ ਹੀ ਨਹੀਂ, ਜਿਹੜੇ ਕਦੇ ਭੱਜੇ ਹੀ ਨਹੀਂ ਸੀ, ਜਿਨ੍ਹਾਂ ਨੇ ਕਦੇ ਡਰਨਾ ਸਿੱਖਿਆ ਹੀ ਨਹੀਂ ਸੀ, ਜਿਹੜੇ ਜੰਗ ਦੇ ਮੈਦਾਨ ਚੋਂ ਆ ਕੇ ਪਿਛਾਂਹ ਨਹੀਂ ਕਦੇ ਗਏ, ਪਰ ਉਹ ਅੱਜ ਹਾਰ ਗਏ, ਅੱਜ ਡਿੱਗ ਪਏ। ਉਹਨਾਂ ਦੇ ਮੂੰਹ ਚੋਂ ਇੰਨਾ ਸਮਾਂ ਵੀ ਨਹੀਂ ਮਿਲਿਆ ਵੀ ਉਹਨਾਂ ਦੀ ਮੂੰਹ ਚੋਂ, ਜ਼ਬਾਨ ਚੋਂ ਹਾਏ ਸ਼ਬਦ ਵੀ ਨਿਕਲ ਸਕੇ। ਐਡੀ ਛੇਤੀ ਤੀਰ ਆਰ ਪਾਰ ਹੋਏ ਕਿ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਜਾਨ ਕਦੋਂ ਨਿਕਲ ਗਈ। ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਆਨ ਕਟੇ ਆਨ ਕਰੇ ਸੋ ਮਰੇ ਸਭ ਹੀ ਪਟ, ਜੀਤ ਬਚੇ ਰਨ ਛਾੜ ਪਰਾਨੇ। ਜਿਨ੍ਹਾਂ ਨੇ ਆਣ ਕਰੇ ਸੋ ਮਰੇ ਸਭ ਹੀ ਪਟ, ਜਿਹੜੇ ਤੇ ਆ ਗਏ ਨਾ ਵੀ ਨਹੀਂ ਅਸੀਂ ਲੜਨਾ, ਉਹ ਫਿਰ ਮਰ ਗਏ। ਤੇ ਜਿਹੜੇ ਫਿਰ ਜੰਗ ਦੇ ਮੈਦਾਨ ਨੂੰ ਛੱਡ ਕੇ ਚਲੇ ਗਏ ਦੂਰੋਂ ਹੀ ਵੇਖ ਕੇ, ਕਹਿੰਦੇ ਨੇ ਜੀਤ ਬਚੇ ਰਨ ਛਾੜ ਪਰਾਨੇ, ਜਿਹੜੇ ਛੱਡ ਕੇ ਮੈਦਾਨ ਨੂੰ ਚਲੇ ਗਏ ਬਸ ਉਹੀ ਸਮਝ ਲਓ ਕਿ ਉਹੀ ਜੀਂਦੇ ਬਚੇ, ਦੂਜੇ ਨਹੀਂ ਜੀਂਦੇ ਬਚੇ। ਦੇਵ ਅਦੇਵਨ ਕੇ ਜਿਤੀਆ ਰਨ ਕੋਟ ਹਤੇ ਕਰ ਏਕ ਨਾ ਜਾਣੇ। ਜਿਹੜੇ ਦੇਵਤੇ ਦੇਵ ਅਦੇਵਨ ਕੇ ਜਿਤੀਆ, ਜਿਹੜੇ ਦੇਵਤਿਆਂ ਦੇ, ਰਾਖਸ਼ਾਂ ਦੇ, ਇਹਨਾਂ ਸਾਰਿਆਂ ਦੇ ਉੱਤੇ ਜਿਹੜੇ ਜੇਤੂ ਸਨ, ਕਦੇ ਹਾਰੇ ਨਹੀਂ ਸੀ, ਕਦੇ ਜੰਗ ਦੇ ਮੈਦਾਨ 'ਚ ਆ ਕੇ ਲੜਾਈ ਕੋਈ, ਕੋਟ ਹਤੇ ਕਰੋੜਾਂ ਹੀ ਮਾਰ ਦਿੱਤੇ ਪ੍ਰਭੂ ਨੇ ਤੇ ਇੱਕ ਵੀ ਨਾ ਜਾਣਿਆ। ਕੋਟ ਹਤੇ ਕਰ ਏਕ ਨਾ ਜਾਣੇ, ਕਰੋੜਾਂ ਮਾਰ ਕੇ ਤੇ ਜਾਣਿਆ ਇੱਕ ਵੀ ਨਹੀਂ ਜਿਵੇਂ ਮਾਰਿਆ ਹੁੰਦਾ। ਸ੍ਰੀ ਰਘੁਰਾਜ ਪਰਾਕਰਮ ਕੋ ਲਖ ਤੇਜ ਸਮੂਹ ਸਭੈ ਪਹਰਾਨੇ।
ਮਹਾਰਾਜ ਦਾ ਪਰਾਕਰਮ ਵੇਖ ਕੇ, ਜ਼ੋਰ ਵੇਖ ਕੇ, ਐਸਾ ਜੰਗ ਵੇਖ ਕੇ, ਐਦਾਂ ਦੇ ਭਿਅੰਕਰ ਬਾਣ ਆਉਂਦੇ ਤੇ ਵੱਜਦੇ ਵੇਖ ਕੇ, ਸ੍ਰੀ ਰਘੁਰਾਜ ਪਰਾਕਰਮ ਕੋ ਲਖ ਤੇਜ ਸਮੂਹ, ਤੇ ਬੜੇ ਬੜੇ ਤੇਜ ਵਾਲੇ ਜਿਹੜੇ ਸਮੂਹ ਰਾਖਸ਼ ਸੀ ਨਾ, ਸਭੇ ਪਹਰਾਨੇ, ਸਾਰੇ ਡਰ ਗਏ, ਸਾਰੇ ਘਬਰਾ ਗਏ। ਓਟਨ ਕੂਦ ਕਰੋਟਨ ਫਾਂਦ ਸੋ ਲੰਕੈ ਛਾੜ ਬਿਲੰਕ ਸਿਦਾਨੇ। ਓਟਨ ਕੂਦ, ਮੋਰਚਿਆਂ ਜਿਹੜੀਆਂ ਓਟਾਂ ਦੇ ਓਹਲੇ ਲੁਕੇ ਹੋਏ ਸਨ, ਉਹਨਾਂ ਮੋਰਚਿਆਂ ਦੀਆਂ ਕੰਧਾਂ ਨੂੰ ਟੱਪ ਟੱਪ ਕੇ, ਕਰੋਟਨ ਫਾਂਦ ਤੇ ਖਾਈ, ਕਰੋਟ ਮੈਨੇ ਖਾਈ ਵੀ ਹੁੰਦਾ, ਕਰੋਟ ਮੈਨੇ ਖੋਪੜੀ ਵੀ ਹੁੰਦਾ ਵਾ, ਕਰੋਟ ਮੈਨੇ। ਤੇ ਕਹਿੰਦੇ ਨੇ ਓਟਨ ਕੂਦ ਕਰੋਟਨ ਫਾਂਦ ਸੋ ਲੰਕੈ ਛਾੜ ਬਿਲੰਕ ਸਿਦਾਨੇ। ਤੇ ਲੰਕਾ ਨੂੰ ਛੱਡ ਛੱਡ ਕੇ ਨਾ, ਛੱਡ ਛੱਡ ਕੇ, ਤੇ ਬਿਲੰਕ ਦਾ ਅਰਥ ਹੁੰਦਾ ਵਾ ਕਿਨਾਰਾ, ਸਮੁੰਦਰ ਦਾ ਦੂਜਾ ਕਿਨਾਰਾ। ਤੇ ਭੱਜ ਭੱਜ ਕੇ, ਮਾਰ ਮਾਰ ਕੇ ਛਾਲਾਂ ਜਾਨ ਬਚਾਉਣ ਦੇ ਲਈ, ਤੇ ਮੋਰਚੇ ਛੱਡ ਕੇ ਟੱਪ ਕੇ ਕੰਧਾਂ ਤੇ ਲੰਕਾ ਦੇ ਦੂਜੇ ਕਿਨਾਰੇ ਚਲੇ ਗਏ ਆ। ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਡਰ ਆਇਆ, ਇੰਨਾ ਭੈ ਆਇਆ, ਐਦਾਂ ਯੋਧਿਆਂ ਨੂੰ ਮਰਦਿਆਂ ਵੇਖ ਕੇ, ਜੰਗ ਦੇ ਮੈਦਾਨ ਦਾ ਇਹ ਹਾਲ ਵੇਖ ਕੇ। ਰਾਵਣ ਰੋਸ ਪਰਿਓ ਰਨ ਮੋ ਗੈ ਬੀਸ ਹੂੰ ਬਾਏ ਹਥਿਆਰ ਪ੍ਰਹਾਰੇ। ਰਾਵਣ ਨੂੰ ਜੋਸ਼ ਆ ਗਿਆ, ਗੁੱਸਾ ਆ ਗਿਆ ਵੀ ਮੇਰੇ ਯੋਧੇ ਭਜਾਈ ਜਾਂਦਾ ਹੈ, ਮਾਰੀ ਜਾਂਦਾ ਹੈ। ਕਹਿੰਦੇ ਵੀਹਾਂ ਹੱਥਾਂ ਵਿੱਚ, ਬਾਹਾਂ ਵਿੱਚ ਜ਼ੋਰ ਇੰਨਾ ਸੀ ਤੇ ਵੀਹਾਂ ਹੱਥਾਂ 'ਚ ਵੀਹ ਹਥਿਆਰ ਫੜ ਕੇ ਤੇ ਰਾਵਣ ਡਟ ਗਿਆ। ਹੁਣ ਆ ਗਿਆ, ਡਟ ਗਿਆ। ਭੂਮ ਆਕਾਸ਼ ਦਿਸ਼ਾ ਬੇਦਿਸ਼ਾ ਚੱਕ ਚਾਰ ਰੁਕੇ ਨਹੀਂ ਜਾਤ ਨਿਹਾਰੇ। ਤੇ ਐਦਾਂ ਫਿਰ ਰਾਵਣ ਨੇ ਬਾਣ ਚਲਾਏ, ਐਦਾਂ ਫਿਰ ਬਾਣ ਚਲਾਏ। ਕਹਿੰਦੇ ਭੂਮ, ਧਰਤੀ, ਆਕਾਸ਼, ਦਿਸ਼ਾ ਬੇਦਿਸ਼ਾ, ਚਾਰੇ ਚੱਕ ਸਾਰੇ ਬਾਣ ਹੀ ਬਾਣ, ਤੀਰ ਹੀ ਤੀਰ ਨਜ਼ਰ ਆਉਂਦੇ ਆ, ਹੋਰ ਕੁਝ ਨਹੀਂ ਨਜ਼ਰ ਆਉਂਦਾ, ਹੋਰ ਕੋਈ ਜਗ੍ਹਾ ਨਹੀਂ ਦਿਸਦੀ, ਕੋਈ ਥਾਂ ਨਹੀਂ ਦਿਸਦਾ, ਤੀਰ ਹੀ ਤੀਰ ਨਜ਼ਰ ਆਉਂਦੇ ਆ। ਫੋਕਨ ਕੈ ਫਲ ਤੈ ਮਦ ਕੈ ਅਦ ਕੈ ਬਦ ਕੈ ਰਨ ਮੰਡਲ ਡਾਰੇ। ਤੇ ਮਹਾਰਾਜ ਨੇ ਫੋਕਨ ਤੈ, ਫੋਕ ਹੁੰਦੀ ਆ ਜਿਹੜੀ ਤੀਰ ਦੇ ਪਿਛਲੇ ਬੰਨੇ ਦਮੂਹਾ ਹੁੰਦਾ ਨਾ, ਉਹਦੇ ਵਿੱਚ ਚਿੱਲੇ 'ਚ ਰੱਖਣ ਵਾਸਤੇ ਦੋ ਮੂੰਹ, ਕਹਿੰਦੇ ਉਹਨਾਂ ਦੇ ਫਲਾਂ ਦੇ ਨਾਲ, ਉਹਨਾਂ ਦੇ ਨਾਲ ਵਿਚਕਾਰੋਂ ਹੀ ਰਾਵਣ ਦੇ ਜਿਹੜੇ ਬਾਣ ਆ ਵੱਢ ਵੱਢ ਕੇ, ਅੱਧ ਕੈ ਵੱਧ ਕੈ ਰਣ ਮੰਡਲ ਡਾਰੇ, ਤੇ ਜੰਗ ਦੇ ਮੈਦਾਨ ਨੂੰ ਫੇਰ ਜਿਹੜਾ ਨਾ ਖਾਲੀ ਕਰ ਦਿੱਤਾ ਵਾ। ਛਤਰ ਧੁਜਾ ਬਰ ਬਾਜ ਰਥੀ ਰਥ ਕਾਟ ਸਭੈ ਰਘੁਰਾਜੇ ਉਤਾਰੇ। ਵੱਡੇ ਵੱਡੇ ਛਤਰਾਂ ਵਾਲੇ ਜਿਹੜੇ ਰਥ ਤੇ ਰਥਾਂ ਤੇ ਛਤਰ ਝੁੱਲਦੇ ਸੀ, ਛਤਰ ਧੁਜਾਵਾਂ ਝੰਡੇ ਜਿਹੜੇ ਸੀ ਉਹ ਲਹਿਰਾਉਂਦੇ ਸੀ, ਸਭ ਝੰਡੇ ਕੱਟਤੇ, ਸਭ ਜਿਹੜੇ ਛਤਰ ਆ ਉਹ ਟੁਕੜੇ ਟੁਕੜੇ ਕਰ ਦਿੱਤੇ। ਛਤਰ ਧੁਜਾ ਬਰ ਬਾਜ ਰਥੀ, ਬੜੇ ਬੜੇ ਬਰ ਮੈਨੇ ਸ਼੍ਰੇਸ਼ਟ, ਬਾਜ ਮੈਨੇ ਘੋੜੇ, ਉਹ ਸ਼੍ਰੇਸ਼ਟ ਘੋੜੇ ਮਾਰ ਦਿੱਤੇ, ਵੱਢ ਦਿੱਤੇ। ਰਥੀ ਤੇ ਰਥ, ਰਥ ਟੁਕੜੇ ਟੁਕੜੇ ਕਰ ਦਿੱਤੇ ਤੇ ਰਥਾਂ ਨੂੰ ਚਲਾਉਣ ਵਾਲੇ ਰਥੀਆਂ ਨੂੰ ਮਾਰ ਦਿੱਤਾ। ਕਾਟ ਸਭੈ ਰਘੁਰਾਜ ਉਤਾਰੇ, ਉਹਨਾਂ ਨੂੰ ਜੰਗੇ ਮੈਦਾਨ ਵਿੱਚ ਉਤਾਰ ਦਿੱਤਾ, ਘੋੜਿਆਂ ਤੋਂ, ਹਾਥੀਆਂ ਤੋਂ, ਰਥਾਂ ਤੋਂ ਬੇਰਥ ਕਰ ਦਿੱਤਾ। ਰਾਵਣ ਚੌਪ ਚਲਿਓ ਚਪ ਕੈ ਨਿਜ ਬਾਜ ਬਹੀਨ ਜਬੈ ਰਥ ਜਾਨਿਓ। ਤੇ ਮਾਰਦਿਆਂ ਮਾਰਦਿਆਂ ਪ੍ਰਭੂ ਰਾਮ ਨੇ ਰਾਵਣ ਦੇ ਘੋੜੇ ਵੀ ਮਾਰ ਦਿੱਤੇ। ਜਦੋਂ ਰਾਵਣ ਨੂੰ ਲੱਗਾ ਨਾ ਵੀ ਮੇਰੇ ਵੀ ਘੋੜੇ ਮਰ ਗਏ ਤੇ ਰਥ ਤੇ ਹੁਣ ਨਹੀਂ ਚੱਲ ਸਕਦਾ, ਤੇ ਰਾਵਣ ਹੁਣ ਬੜੇ ਬੜੇ ਉਤਸ਼ਾਹ ਦੇ ਨਾਲ ਰਾਵਣ ਚੌਪ ਚੱਲਿਓ ਚੱਪ ਕੈ, ਤੇ ਬੜਾ ਗੁੱਸਾ ਕਰਕੇ, ਬੜਾ ਗੁੱਸਾ ਕਰਕੇ ਤੇ ਹੁਣ ਚੱਲਿਆ ਵਾ, ਉੱਤਰ ਕੇ ਰਥ ਤੋਂ ਚੱਲਿਆ ਵਾ। ਢਾਲ ਤਰਸੂਲ ਗਦਾ ਬਰਛੀ ਗੈ ਸ੍ਰੀ ਰਘੁਨੰਦਨ ਸੋ ਰਨ ਠੰਨਿਓ। ਢਾਲ ਫੜੀ ਆ ਇੱਕ ਹੱਥ ਵਿੱਚ, ਦੂਜੇ 'ਚ ਤਰਸੂਲ ਪਕੜੀ ਪਕੜਿਆ ਵਾ, ਤੀਜੇ 'ਚ ਗਦਾ ਵਾ, ਚੌਥੇ 'ਚ ਬਰਛੀ ਆ। ਐਦਾਂ ਪ੍ਰਭੂ ਰਾਮ ਦੇ ਨਾਲ ਜੰਗ ਕਰਨ ਲੱਗਾ ਵਾ।
ਤਾਏ ਪਰਿਓ ਲਲਕਾਰ ਹਟੀ ਕਪ ਪੁੰਜਨ ਕੋ ਕਛ ਤਰਾਸ ਨ ਮੰਨਿਓ। ਅੰਗਦ ਆਦਿ ਹਨਵੰਤ ਲੈ ਪਟ ਕੋਟੇ ਹੋਤੇ ਕਰ ਏਕ ਨਾ ਜਨਿਓ।
ਲਲਕਾਰ ਕੇ ਪੈ ਗਿਆ, ਲਲਕਾਰਾ ਮਾਰ ਕੇ ਆਇਆ ਮੈਦਾਨ ਵਿੱਚ। ਬੜਾ ਹਠੀ ਹੈ, ਬੜੇ ਕਹਿੰਦੇ ਵਾਨਰ ਸੀ, ਬੜਾ ਝੁੰਡ, ਬੜੀ ਫੌਜ ਆ, ਪਰ ਰਾਵਣ ਨੇ ਕੁਝ ਇਹਨਾਂ ਦਾ ਤਰਾਸ ਨਹੀਂ ਮੰਨਿਆ, ਇਹਨਾਂ ਦਾ ਭੈ ਨਹੀਂ ਮੰਨਿਆ। ਦਸਵੇਂ ਪਾਤਸ਼ਾਹ ਕਹਿੰਦੇ ਨੇ, ਅੰਗਦ ਆਦ ਹਨਵੰਤ ਲੈ ਪਟ ਕੋਟ ਹੁਤੇ ਕਰ ਏਕ ਨਾ ਜਾਣਿਓ। ਅੰਗਦ ਖਲੋਤਾ ਸੀ, ਹਨੂਮਾਨ ਖਲੋਤਾ ਸੀ, ਬੜੇ ਬੜੇ ਯੋਧੇ ਖਲੋਤੇ ਸੀ, ਨਲ ਨੀਲ ਕਰੋੜਾਂ ਹੀ ਖਲੋਤੇ ਸਨ, ਪਰ ਰਾਵਣ ਨੇ ਕਹਿੰਦੇ ਇਹਨਾਂ ਕਰੋੜਾਂ ਨੂੰ ਇੱਕ ਵੀ ਨਹੀਂ ਜਾਣਿਆ। ਐਡੀ ਦਲੇਰੀ ਨਾਲ, ਐਡੀ ਬਹਾਦਰੀ ਨਾਲ ਐਦਾਂ ਜੰਗ ਦੇ ਮੈਦਾਨ 'ਚ ਆ ਗਿਆ। ਕਹਿੰਦਾ ਜਾਂ ਅੱਜ ਮੈਂ ਨਹੀਂ ਤੇ ਜਾਂ ਫਿਰ ਅੱਜ ਤੁਸੀਂ ਐ ਨਹੀਂ।
ਅੰਗਦ ਰਾਵਣ ਕੋ ਰਘੁਰਾਜ ਜਬਰਨ ਮੰਡਲ ਆਵਤ ਮਦ ਨਿਹਾਰਿਓ।
ਜਦੋਂ ਵੇਖਿਆ ਮਹਾਰਾਜ ਨੇ ਵੀ ਆਉਂਦਾ ਪਿਆ ਵਾ ਰਾਵਣ, ਮੇਰੇ ਵੱਲ ਆਉਂਦਾ ਪਿਆ ਵਾ, ਵੀ ਜੰਗ ਦੇ ਮੈਦਾਨ 'ਚ ਵਿਚਕਾਰ ਹੁਣ ਰਾਵਣ ਆਪ ਆ ਗਿਆ ਵਾ।
ਬੀਸ ਸਿਲਾ ਸਿਤ ਸਾਇਕ ਲੈ ਕਰ ਕੋਪ ਬੜੋ ਔਰ ਮਦ ਪ੍ਰਹਾਰਿਓ।
ਬੀਸ ਸਿਲਾ ਸਿਤ, ਸਿਲਾ ਉਦਾਂ ਪੱਥਰ ਹੁੰਦਾ, ਤੇ ਸਿੱਤ ਹੁੰਦੇ ਆ ਚਿੱਟੇ ਸਫੈਦ, ਪੱਥਰਾਂ ਤੇ ਘਸਾ ਘਸਾ ਕੇ ਤਿੱਖੇ ਕੀਤੇ ਹੋਏ। ਸਾਇਕ ਦਾ ਮਤਲਬ ਹੁੰਦਾ ਤੀਰ, ਉਹ ਵੀਹ ਤੀਰ ਲਏ ਨੇ। ਬੀਸ ਸਿਲਾ ਸਿਤ ਸਾਇਕ ਲੈ ਕਰ ਕੋਪ ਬੜੋ ਔਰ ਮੱਧ ਪ੍ਰਹਾਰਿਓ। ਵੀਹ ਲਏ ਨੇ ਤੀਰ ਗਿਣ ਕੇ ਵੀ ਇਹ ਰਾਵਣ ਦੇ ਜਿਹੜੇ ਨਾ ਇਹ ਤੀਰ ਮਾਰਨੇ ਆ, ਇਹਨਾਂ ਤੀਰਾਂ ਨਾਲ ਹੀ ਇਹਨੂੰ ਮਾਰ ਦੇਣਾ। ਫਿਰ ਉਹਦੇ ਹਿਰਦੇ ਦੇ ਵਿੱਚ, ਛਾਤੀ ਦੇ ਵਿੱਚ ਜਦੋਂ ਮਾਰੇ ਨੇ ਤੀਰ,
ਭੇਦ ਚਲਿਓ ਮਰਮ ਸਥਲ ਕੋ ਸਰ ਸ਼ਰੋਣ ਨਦੀ ਸ਼ਰ ਬੀਚ ਪਖਾਰਿਓ।
ਉਹ ਫਿਰ ਤੀਰ ਜਦੋਂ ਜਾ ਕੇ ਲੱਗੇ ਨੇ ਮਰਮ ਸਥਲ, ਉਹਦੇ ਹਿਰਦੇ ਦੇ ਵਿੱਚ, ਛਾਤੀ ਦੇ ਵਿੱਚ ਜਦੋਂ ਵੱਜੇ ਨੇ ਤੀਰ ਜਾ ਕੇ, ਕਹਿੰਦੇ ਸਰਨ ਸਰੋਣ ਨਦੀ ਸ਼ਰ, ਨਦੀ ਸ਼ਰ ਨਦੀਆਂ ਦਾ ਸੁਆਮੀ ਜਿਹੜਾ ਸਮੁੰਦਰ ਆ, ਐਂ ਲੱਗਾ ਜਿਵੇਂ ਲਹੂ ਦੇ ਸਮੁੰਦਰ ਦੇ ਵਿੱਚ ਤੀਰ ਇਸ਼ਨਾਨ ਕਰਦੇ ਪਏ ਆ, ਨਹਾਉਂਦੇ ਪਏ ਆ, ਜਦੋਂ ਰਾਵਣ ਦੇ ਹਿਰਦੇ 'ਚ ਤੀਰ ਵੱਜੇ ਨੇ।
ਆਗੇ ਹੀ ਰੇਂਗ ਚਲਿਓ ਹਟ ਕੈ ਪਟ ਧਾਮ ਕਪੂਲ ਨ ਨਾਮ ਉਚਾਰਿਓ।
ਇੱਕ ਮਾਰ ਤੀਰ, ਦੋ ਮਾਰ ਤੀਰ, ਤਿੰਨ, ਚਾਰ, ਪੰਜ, ਵੀਹ ਤੀਰ ਮਾਰੇ ਨੇ ਰਾਵਣ ਦੇ। ਬੜਾ ਜ਼ਿਆਦਾ ਘਾਇਲ ਹੋ ਗਿਆ, ਬਹੁਤ ਜ਼ਖਮੀ ਹੋ ਗਿਆ, ਬੜੀਆਂ ਸੱਟਾਂ ਲੱਗੀਆਂ, ਲਹੂ ਵਗਦਾ ਪਰਨਾਲਿਆਂ ਵਾਂਗ ਲਹੂ ਵਜਣ ਦੀ ਵਗਣ ਦੀ ਆਵਾਜ਼ ਆਉਂਦੀ ਹੈ। ਪਰ ਕਹਿੰਦੇ ਦਸਵੇਂ ਪਾਤਸ਼ਾਹ ਉਹਦੀ ਤਾਰੀਫ ਕਰਦੇ ਨੇ, ਡਿੱਗ ਪਿਆ ਰਾਵਣ ਭਾਵੇਂ ਰੇਂਗ ਰੇਂਗ ਆਗੇ ਹੀ ਰੇਂਗ ਚਲਿਓ ਹੱਠ ਕੈ, ਤੇ ਰੇਂਗ ਰੇਂਗ ਕੇ ਘਸੀੜ ਘਸੀੜ ਕੇ ਰਾਵਣ ਰਾਮ ਦੇ ਵੱਲ ਨੂੰ ਆਉਂਦਾ, ਪਿੱਛੇ ਨੂੰ ਨਹੀਂ ਜਾਂਦਾ। ਆਗੇ ਹੀ ਰੇਂਗ ਚੱਲਿਓ ਹੱਠ ਕੈ ਭੱਟ। ਦਸਵੇਂ ਪਾਤਸ਼ਾਹ ਲਿਖਿਆ ਸੂਰਮਾ ਐਡਾ ਆ ਰਾਵਣ ਕਿ ਅੱਗੇ ਨੂੰ ਹੀ ਜਾਂਦਾ, ਭੁੱਲ ਕੇ ਵੀ ਉਹਨੇ ਲੰਕਾ ਵਿੱਚ ਜਾਣ ਦਾ ਨਾਮ ਨਹੀਂ ਲਿਆ ਵੀ ਮੈਂ ਪਿਛਾਂਹ ਭੱਜ ਜਾਂ, ਮੈਂ ਘਰੇ ਚਲੇ ਜਾਵਾਂ, ਉਧਰ ਨੂੰ ਉਧਰ ਨੂੰ ਨਹੀਂ ਗਿਆ, ਐਡਾ ਜ਼ਿਆਦਾ ਯੋਧਾ ਆ। ਤੇ ਏਦਾਂ ਰਾਵਣ ਨਾ ਉੱਠ ਖਲੋਤਾ, ਇੱਕ ਵਾਰ ਉੱਠ ਖਲੋਤਾ, ਡਿੱਗਦਾ ਢਹਿੰਦਾ ਉੱਠ ਖਲੋਤਾ। ਜਦੋਂ ਫੇਰ ਉੱਠ ਕੇ ਖਲੋ ਗਿਆ ਤੇ ਪ੍ਰਭੂ ਰਾਮ ਨੇ ਵੇਖਿਆ ਵੀ ਇਹ ਐਡਾ ਹਠੀ ਆ, ਇੰਨੀ ਜ਼ਿਆਦੀ ਇਹਦੇ 'ਚ ਜਾਨ ਆ, ਇਹ ਮਰਦਾ ਹੀ ਨਹੀਂ, ਇਹ ਡਿੱਗਦਾ ਹੀ ਨਹੀਂਗਾ।
ਰੋਸ ਭਰਿਓ ਰਨ ਮੋ ਰਘੁਨਾਥ ਸੁਪਾਨ ਕੇ ਵਿੱਚ ਸਰਾਸਨ ਲੈ ਕੇ।
ਫੇਰ ਰੋਸ ਵਿੱਚ ਆਏ ਆ ਪ੍ਰਭੂ ਰਾਮ। ਪਾਨ ਹੁੰਦਾ ਹੱਥ, ਸਰਾਸਨ ਹੁੰਦਾ ਕਮਾਨ। ਉਹਨਾਂ ਨੇ ਫੇਰ ਆਪਣੇ ਕਮਾਨ ਨੂੰ ਸੰਭਾਲਿਆ।
ਪੰਚ ਕਪਾਏ ਹਟਾਏ ਦਇਓ ਤੇ ਬਿਸ ਹੂੰ ਬਾਹੇ ਬਿਨਾ ਉਹ ਕਹਿ ਕੈ।
ਮਾਰ ਮਾਰ ਕੇ ਤੀਰ ਵੀਹ ਵਾਂ ਬਾਹਾਂ ਉਹਦੀਆਂ ਵੱਢਤੀਆਂ, ਵੱਖਰੀਆਂ ਕਰਤੀਆਂ ਤੇ ਪੰਜ ਪੈਰ ਕਦਮ ਨੂੰ ਪਿੱਛੇ ਹਟਾ ਦਿੱਤਾ ਰਾਵਣ ਨੂੰ। ਫੇਰ
ਦੈ ਦਸ ਬਾਣ ਬਿਮਾਨ ਦਸੋਂ ਸਿਰ ਕਾਟ ਦਾਏ ਸਿਵ ਲੋਕ ਪਠੈ ਕੈ।
ਅੱਗੇ ਦੇ ਤੀਰ ਮਾਰੇ ਸੀ ਕੋਈ ਉਹਦੀ ਛਾਤੀ 'ਚ, ਕੋਈ ਉਹਦੇ ਢਿੱਡ 'ਚ, ਕੋਈ ਉਹਦੇ ਮੋਢਿਆਂ ਤੇ, ਪਰ ਹੁਣ ਉਹਦੀਆਂ ਵੀਹ ਬਾਹਾਂ ਬਾਣਾਂ ਨਾਲ ਉਡਾ ਦਿੱਤੀਆਂ।
ਤੇ ਦਸ ਸਿਰ ਜਿਹੜੇ ਨਾ ਉਹਦੇ, ਉਹ ਦਸ ਸਿਰ ਵੀ ਵੱਖੋ ਵੱਖਰੇ ਕਰ ਦਿੱਤੇ ਆ। ਤੇ ਦੈ ਦੈ ਦਸ ਬਾਣ ਬਿਮਾਨ ਦਸੋ ਸਿਰ ਕਾਟ ਦਏ ਸ਼ਿਵ ਲੋਕ ਪਠਾਇ ਕੈ। ਸਮਝ ਲਓ ਕਿ ਸ਼ਿਵ ਲੋਕ ਉਹਨੂੰ ਨੂੰ ਤੋਰ ਦਿੱਤਾ ਵਾ, ਸ਼ਿਵ ਲੋਕ ਨੂੰ ਭਾਵ ਨੂੰ ਭੇਜ ਦਿੱਤਾ, ਮਾਰ ਦਿੱਤਾ।
ਸ੍ਰੀ ਰਘੁਰਾਜ ਬਰਿਓ ਸੀਆ ਕੋ, ਬਹੁਰੋ ਜੁਧ ਬਹੁਰੋ ਜਨ ਜੁਧ ਸੁਵੰਬਰ ਜੈ ਕੈ।
ਦਸਵੇਂ ਪਾਤਸ਼ਾਹ ਕਹਿੰਦੇ ਐਵੇਂ ਜਾਪਦਾ, ਐਵੇਂ ਉਪਮਾ ਆਈ ਹੈ, ਪ੍ਰਮਾਣ ਦਿੱਤਾ, ਐਵੇਂ ਲੱਗਦਾ ਕਿ ਜਿਵੇਂ ਅੱਗੇ ਜਦੋਂ ਸੀਤਾ ਨਾਲ ਵਿਆਹ ਹੋਇਆ ਸੀ ਨਾ, ਤੇ ਸੀਤਾ ਦਾ ਸਵੰਬਰ ਕਮਾਨ ਨੂੰ ਚੁੱਕਿਆ ਸੀ, ਚਿੱਲਾ ਚੜਾਇਆ ਸੀ ਤੇ ਬੜੀ ਉੱਥੇ ਵੀ ਲੜਾਈ ਭੱਜਦੜ ਮੱਚੀ ਤੇ ਸੀਤਾ ਨੂੰ ਵਿਆਹ ਕੇ ਲੈ ਆਏ। ਹੁਣ ਕਹਿੰਦੇ ਐਵੇਂ ਜਾਪਦਾ ਜਿਵੇਂ ਦੂਜੀ ਵਾਰ ਸੀਤਾ ਦਾ ਸਵੰਬਰ ਹੋਇਆ ਹੋਵੇ, ਜਿਵੇਂ ਦੂਜੀ ਵਾਰ ਸੀਤਾ ਦੇ ਸਵੰਬਰ ਨੂੰ ਜਿੱਤਿਆ ਹੋਵੇ। ਸ੍ਰੀ ਰਘੁਰਾਜ ਬਰਿਓ ਸੀਆ ਕੋ, ਬਰਿਓ ਮੈਨੇ ਵਰਿਆ ਵਿਆਹਿਆ ਸੀਤਾ ਨੂੰ, ਬਹੁਰੋ ਜਨ ਜੁੱਧ ਸਵੰਬਰ ਜੈ ਕੈ। ਇਹ ਯੁੱਧ ਜਿਵੇਂ ਸੀਤਾ ਦਾ ਸਵੰਬਰ ਹੋਵੇ, ਤੇ ਗੱਲ ਵੀ ਇਦਾਂ ਸੀ, ਜਿਹੜਾ ਯੁੱਧ ਜਿੱਤ ਜਾਂਦਾ ਉਹਨੇ ਹੀ ਸੀਤਾ ਨੂੰ ਲੈਣਾ ਸੀ, ਜੇ ਰਾਵਣ ਜਿੱਤ ਜਾਂਦਾ ਤੇ ਉਹਨੇ ਰੱਖਣਾ ਸੀ, ਤੇ ਜੇ ਪ੍ਰਭੂ ਜਿੱਤ ਗਏ ਤੇ ਇਹਨਾਂ ਨੂੰ ਮਿਲਣੀ ਸੀ। ਕਹਿੰਦੇ ਇਹ ਯੁੱਧ ਨਹੀਂਗਾ, ਐਦਾਂ ਲੱਗਦਾ ਜਿਵੇਂ ਸੀਤਾ ਦਾ ਸਵੰਬਰ ਹੀ ਦੁਬਾਰਾ ਰਚਿਆ ਗਿਆ ਵਾ ਤੇ ਪ੍ਰਭੂ ਰਾਮ ਨੇ ਇਸ ਯੁੱਧ ਨੂੰ ਜਿੱਤ ਕੇ ਰਾਵਣ ਨੂੰ ਮਾਰ ਕੇ ਤੇ ਦੁਬਾਰਾ ਸੀਤਾ ਨੂੰ ਵਿਆਹ ਲਿਆ। ਇੱਥੇ ਦਸਵੇਂ ਪਾਤਸ਼ਾਹ ਰਾਵਣ ਦੇ ਲਿਖਦੇ ਨੇ, ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਦਸ ਸਿਰ ਬਧਾ ਧਿਆਏ ਸਮਾਪਤਮ। ਅੱਗੋਂ ਮੰਦੋਦਰੀ ਸੰਬੋਧ ਵਿਭੀਸ਼ਣ ਕੋ ਲੰਕ ਰਾਜ ਦੀਬੋ, ਤੇ ਕਹਿੰਦੇ ਨੇ ਸੀਤਾ ਨੂੰ ਮਿਲਣਾ। ਅਗਲਾ ਜਿਹੜਾ ਪ੍ਰਸੰਗ ਸ਼ੁਰੂ ਕਰਦੇ ਨੇ,
ਇੰਦਰ ਡਰਾਕਲ ਕੋ ਜਿਹ ਕੇ ਡਰ ਸੂਰਜ ਚੰਦਰ ਹੁਤੋ ਪੈ ਪੀਤੋ। ਲੂਟ ਲਿਓ ਤਨ ਜੌਨ ਤਨੇਸ਼ ਕੋ ਬ੍ਰਹਮ ਹੁਤੋ, ਜਿਨ ਮੋ ਨਾਨ ਚੀਤੋ। ਲੂਟ ਲਿਓ ਜਿਨ ਲੂਟ ਲਿਓ ਤਨ ਜੌਨ ਤਨੇਸ਼ ਕੋ ਬ੍ਰਹਮ ਹੁਤੋ ਚਿਤ ਮੋ ਨਾਨ ਚੀਤੋ। ਇੰਦਰ ਸੇ ਇੰਦਰ ਸੇ ਭੂਪ ਅਨੇਕ ਲਰੈ, ਇਨ ਕੋ ਪਿਰ ਕੈ ਗ੍ਰਹਿ ਜਾਤ ਨ ਜੀਤੋ। ਸੋ ਰਨ ਆਜ ਪਲੈ ਰਘੁਰਾਜ ਸੁਜੁੱਧ ਸੁਅੰਬਰ ਕੈ ਸੀਆ ਜੀਤੋ।
ਇਦਾਂ ਲੱਗਦਾ ਹੈ ਜਿਹੜੇ ਇੰਦਰ ਨੇ ਡਰਾਕੁਲ ਨੂੰ, ਜਿਹੜਾ ਇੰਦਰ ਡਰਾਕਲ ਸੀ, ਜਿਹਤੋਂ ਡਰਦਾ ਸੀ, ਜਿਹਦੇ ਅੱਗੇ ਸੂਰਜ ਚੰਦਰਮਾ ਭੈ ਭੀਤ ਹੁੰਦੇ ਹਨ, ਜਿਨਨੇ ਕੁਬੇਰ ਦੇ ਖਜ਼ਾਨੇ ਨੂੰ ਲੁੱਟ ਲਿਆ, ਬ੍ਰਹਮਾ ਜਿਹਦੇ ਸਾਹਮਣੇ ਨਿਸ਼ਚਿੰਤ ਨਹੀਂ ਸੀ ਹੁੰਦਾ, ਇੰਦਰ ਵਰਗੇ ਰਾਜੇ ਅਨੇਕਾਂ ਹੀ ਜਿਹਦੇ ਨਾਲ ਲੜੇ ਤੇ ਫਿਰ ਉਹ ਹਾਰ ਗਏ, ਦੁਬਾਰਾ ਘਰ ਨੂੰ ਜੀਂਦੇ ਨਹੀਂ ਵਾਪਸ ਗਏ, ਉਹ ਰਨ ਵਿੱਚ ਸੂਰਮਾ, ਉਹ ਰਾਵਣ ਅੱਜ ਪ੍ਰਭੂ ਰਾਮ ਨੇ ਮਾਰ ਦਿੱਤਾ ਤੇ ਉਹਨੂੰ ਮਾਰ ਕੇ ਸੀਤਾ ਦਾ ਸਵੰਬਰ ਜਿੱਤ ਲਿਆ। ਇਹ ਦਸਵੇਂ ਪਾਤਸ਼ਾਹ ਫਰਮਾਉਂਦੇ ਨੇ। ਇਹ।